ਪੰਜਾਬ ਸਰਕਾਰ ਦੇ ਜਿਹੜੇ ਜੁਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲੀ ਆ ਉਹਦੇ ਤਹਿਤ ਸਾਡੇ ਬਾਰਡਰ ਇੰ ਦੇ ਮਾਨਯੋਗ ਡੀਆਈ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਉੱਤੇ ਅਸੀਂ ਪੂਰੀ ਸਬਡਿਵੀਜ਼ਨ ਦੇ ਵਿੱਚ ਸਾਰੀਆਂ ਸਬਡਿਵੀਜ਼ਨ ਚ ਕੈਸੋ ਆਪਰੇਸ਼ਨ ਵੀ ਚੱਲਦੇ ਆ ਤੇ ਪ੍ਰੋਪਰ ਅਸੀਂ ਸਾਰੇ ਬੰਦੇ ਜਿਹੜੇ ਆ ਇਸੇ ਕੰਮ ਦੇ ਉੱਤੇ ਲਾਏ ਆ ਇਹ ਸਾਡੇ ਸਬ ਇੰਸਪੈਕਟਰ ਪਵਨ ਕੁਮਾਰ ਜੀ ਆ ਮਹਿਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਉਦੋਂ ਨੰਗਲ ਪਿੰਡ ਦੇ ਵਿੱਚ ਬਲਜਿੰਦਰ ਸਿੰਘ ਨੌ ਦਾ ਬੰਦਾ ਆ ਤੇ ਉਹਦੀ ਵਾਈਫ ਜਿਹੜੇ ਰੜ ਕੇ ਹੀਰੋਂ ਦਾ ਧੰਦਾ ਕਰਦੇ ਆ ਉਹਦੇ ਤੇ ਫਿਰ ਇਹਨਾਂ ਨੇ ਪਰਚਾ ਰਜਿਸਟਰਡ ਕੀਤਾ ਪਰਚਾ ਰਜਿਸਟਰਡ ਕਰਕੇ ਤੇ ਘਰ ਨੂੰ ਜਦੋਂ ਹੀਰਾ ਪਾਇਆ ਤੇ ਉਹ ਜਿਹੜਾ ਮੌਕੇ ਤੋਂ ਭੱਜ ਗਿਆ ਗੱਡੀ ਛੱਡ ਕੇ ਬਲਜਿੰਦਰ ਸਿੰਘ ਤੇ ਉਹਦੀ ਵਾਈਫ ਨੂੰ ਫਿਰ ਇਹਨਾਂ ਨੇ ਰਾਉਂਡ ਅਪ ਕੀਤਾ ਤੇ ਮੈਨੂੰ ਇਹਨਾਂ ਨੇ ਮੌਕੇ ਤੇ ਸੱਦਿਆ ਮੌਕੇ ਤੇ ਜਾ ਕੇ ਅਸੀਂ ਪ੍ਰੋਪਰ ਚੈਨਲ ਜਿਹੜਾ ਇਹਦੀ ਸਰਚ ਕੀਤੀ ਜਿਹੜੀ ਉਹਦੇ ਕੋਲ 1.5 ਕਿਲੋ ਉਹਦੇ ਘਰੋਂ ਜਿਹੜੀ ਉਹਨੇ ਬਰਾਮਦ ਕਰਵਾਈ ਸਾਨੂੰ ਹੀਰੋਂ ਤੇ ਉਸ ਤੋਂ ਬਾਅਦ ਥੱਲੇ ਜਿਹੜੀ ਗੱਡੀ ਲੱਗੀ ਸੀ ਫਿਰ ਗੱਡੀ ਦੀ ਜਿਹੜੀ ਅਸੀਂ ਸਰਚ ਕੀਤੀ ਗੱਡੀ ਦੇ ਵਿੱਚੋਂ ਵੀ 1.5 ਕਿਲੋ ਹੀਰਨ ਵਾਲੇ ਇੱਕ ਜਗਾਨਾ ਦਾ ਪਿਸਟਲ 30 ਬੋਲ ਦਾ ਤਿੰਨ ਰਾਉਂਡ ਤੇ ਇੱਕ ਉਹਦਾ ਮੈਗਜ਼ੀਨ ਤੇ 20000 ਜਿਹੜੀ ਆ ਟਰੱਕ ਮੰਨੀ ਤੇ ਦੋ ਕੱਡੇ ਜਿਹੜੇ ਜਿੰਨਾ ਇਹ ਸੇਲ ਕਰਦੇ ਸੀ ਉਹ ਸਾਨੂੰ ਮੌਕੇ 'ਤੇ ਕਵਰ ਹੋ ਗਏ ਇਹ ਬੰਦਾ ਜਿਹੜਾ ਪਹਿਲਾਂ ਤੋਂ ਹੀ ਇਸ ਕੰਮ ਦੇ ਵਿੱਚ ਇਨਵੋਲ ਵਾ 6 ਪਰਚੇ ਤੇ ਪਹਿਲਾ ਦਰਜ ਉਹ ਵੀ ਹਥਿਆਰਾਂ ਦੇ ਤੇ ਪਲੱਸ ਹੀਰਨ ਜਿਹੜੀ ਉਹ ਵਾਈਫ ਸੀ ਉਹ ਘਰ ਦੇ ਵਿੱਚ ਸੇਲ ਕਰਦੀ ਸੀ ਜਾਂ ਪਰ ਬਾਹਰ ਜਾ ਕੇ ਸੀ ਇਹ ਤਾਂ ਹੁਣ ਘਰ ਦੇ ਵਿੱਚ ਹੀ ਸੀ ਘਰ ਦੇ ਵਿੱਚ ਵੀ ਕਰੀ ਜਾਂਦੇ ਸੀ ਬਾਹਰ ਵੀ ਜਿਹੜੀ ਇਹ ਸਪਲਾਈ ਜਿੱਦਾਂ ਜਿੱਦਾਂ ਕਿਸੇ ਨੂੰ ਆਉਂਦੇ ਸੀ ਮੰਗ ਡਿਮਾਂਡ ਆਉਂਦੀ ਸੀ ਉਸੇ ਤਰੀਕੇ ਨਾਲ ਹੀ ਇਹ ਸਪਲਾਈ ਕਰਦੇ ਸੀ ਬਲਜਿੰਦਰ ਸਿੰਘ ਜੀ ਪਰਚੇ ਪਰਚਿਆਂ ਨੂੰ ਵਾਈਪਰਿੰਗ ਤੋਂ ਕੋਈ ਪਰਚਾ ਹੋਇਆ ਨਹੀਂ ਨਹੀਂ ਬਸ਼ਤੇ ਪਹਿਲਾ ਪਰਚਾ ਨਹੀਂ ਕੋਈ ਵੀ ਹੁਣ ਅਸੀਂ ਆ ਫਸਟ ਟਾਈਮ ਜਿਹੜਾ ਉਹਦਾ ਹੈਗਾ ਜਦੋਂ ਉਹਦੀ ਕਸਟਡੀ ਚੋ ਮਿਲੀ ਆ ਤਾਂ ਫਿਰ ਅਸੀਂ ਉੱਥੇ ਹੀ ਪਰਚਾ ਰਜਿਸਟਰਡ ਕੀਤਾ ਹੁਣ ਹਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਰਡ ਮਿਲਿਆ ਹੁਣ ਅਸੀਂ ਅਗਲੀ ਜਿਹੜੀ ਪੁੱਛਗੇ ਸ਼ੇਤੋਂ ਕਰਾਂਗੇ ਕਿ ਅੱਗੇ ਹੋਰ ਕਿਹੜੇ-ਕਿਹੜੇ ਬੰਦੇ ਦੇ ਵਿੱਚ ਇਨਵੋਲ